ਮੇਰਾ ਤਾਂ ਕੰਮ ਵੀ ਕਰਨ ਨੂੰ ਜੀ ਨਹੀਂ ਕਰਦਾ। ਇਹ ਰੋਟੀ ਛੱਡ ਕੇ ਬੈਠਾ ਹੈ। ਦੱਸ, ਇਹ ਤੇ ਰੋਟੀ ਨਹੀਂ ਖਾਣ ਡਿਆ। ਕਿੱਦਾਂ ਮੇਰੇ ਵੀ ਜੀ ਨੂੰ ਕੁਛ ਹੁੰਦਾ ਹੈ ਵੀ ਮੇਰਾ ਪੁੱਤ ਭੁੱਖਾ ਬੈਠਾ ਹੈ, ਮੈਂ ਕਿਸ ਤਰ੍ਹਾਂ ਰੋਟੀ ਖਾ ਲਾਂ? ਜਿਸ ਤਰ੍ਹਾਂ ਮੇਰਾ ਰਾਣਾ ਖੁਸ਼ ਆ, ਅੰਜੂ ਖੁਸ਼ ਆ, ਉਸ ਤਰ੍ਹਾਂ ਮੈਨੂੰ ਇਹ ਵੀ ਖੁਸ਼ ਵੇਖਣਾ ਚਾਹੁੰਦੀ ਹਾਂ, ਮਗਰ ਉਹ ਪਾਗਲ ਉਹਦੇ ਨਾਲ ਚਲ ਗਈ। ਸ਼ੰਮੀ ਨੇ ਤੇ ਜਾਣਾ ਹੀ ਜਾਣਾ ਸੀ, ਉਹ ਪਤਾ ਨਹੀਂ ਕੀ ਕਰਨ ਚਲ ਗਈ ਉਹਦੇ ਨਾਲ। ਜੇ ਉਹ ਰਹਿੰਦੀ ਤਾਂ ਅੱਜ ਇਹ ਤਾਂ ਖੁਸ਼ ਰਹਿੰਦਾ। ਬਸ ਇੱਕੋ ਜਿੱਦ ਫੜੀ ਆ, ਮੰਮੀ ਮੇਰੀ ਸੁਖਮਨ ਨੂੰ ਲਿਆ ਦਿਓ, ਮੰਮੀ ਮੇਰੀ ਸੁਖਮਨ ਲੈ ਆਓ। ਦੱਸ ਮੈਂ ਕਿਵੇਂ ਲੈ ਆਵਾਂ ਸੁਖਮਨ? ਮਗਰ ਉਹਨੂੰ ਤੇ ਆਪਾਂ ਕੱਢਣਾ ਸੀ, ਉਹਨੇ ਤੇ ਜਾਣਾ ਹੀ ਜਾਣਾ ਸੀ। ਇਹ ਪਤਾ ਨਹੀਂ ਕਿਉਂ ਚਲੀ ਗਈ, ਬੜਾ ਹੇਰਵਾ ਲੱਗਾ ਇਹਨੂੰ ਭੈਣ ਦਾ, ਇਹ ਭੈਣ ਦੇ ਨਾਲ ਹੀ ਚਲ ਗਈ। ਪਹਿਲਾਂ ਗੱਲਾਂ ਮੇਰੇ ਨਾਲ ਕਰਦੀ ਸੀ, ਹੁਣ ਭੈਣ ਦੀ ਹੋ ਗਈ ਆ, ਭੈਣ ਦੇ ਨਾਲ ਹੀ ਚਲ ਗਈ। ਹੈਂ, ਦੱਸ ਇਹਦਾ ਕੀ ਕੰਮ ਸੀ ਜਾਣ ਦਾ? ਜੀ ਅੱਜ ਇਹ ਘਰ ਹੁੰਦੀ ਤੇ ਮੈਂ ਸਾਰਾ ਕੰਮ ਕਰਦੀ, ਵਿਆਹ ਸ਼ਾਦੀ ਦੀਆਂ ਖੁਸ਼ੀਆਂ ਮਨਾਉਂਦੀ ਤੇ ਲੀੜਾ ਕੱਪੜਾ ਬਣਾਉਣ ਜਾਂਦੀ। ਆਪਾਂ ਦੋਵੇਂ ਨੂੰਹ ਸੱਸ ਜਾਂਦੀਆਂ ਬਾਹਰ ਅੰਦਰ ਤੇ ਚੀਜ਼ਾਂ ਲਿਆਂਦੇ, ਮਗਰ ਇਹ ਬਿਨਾਂ ਦੱਸੇ ਹੀ ਤੁਰ ਗਈ ਉਹਦੇ ਨਾਲ। ਦੱਸ ਮੈਂ ਕੀ ਕਰ ਸਕਦੀ? ਮੈਂ ਉਹਦਾ ਦੁੱਖ ਵੇਖਾਂ ਕਿ ਉਹਦਾ ਸੁੱਖ ਵੇਖਾਂ? ਇੱਕ ਪਾਸੇ ਮੈਨੂੰ ਸੁੱਖ ਨਜ਼ਰ ਆਉਣ ਡਿਆ, ਖੁਸ਼ੀ ਨਜ਼ਰ ਆਉਣ ਡਈ, ਉਹ ਇੱਕ ਪਾਸੇ ਉਹ ਰੋਟੀ ਛੱਡ ਕੇ ਅੰਦਰ ਬੈਠਾ ਈ। ਕੀ ਕਰਾਂ ਤੇ ਕਰਾਂ ਤੇ ਨਾ ਕੀ ਕਰਾਂ, ਮੇਰੇ ਕੋਈ ਸਮਝ ਚ ਨਹੀਂ ਆਉਂਦਾ। ਮੇਰਾ ਤੇ ਦਿਮਾਗ ਖਰਾਬ ਹੋਇਆ ਪਿਆ ਵਾ। ਕਿੱਧਰ ਜਾਵਾਂ ਮੈਂ? ਇੱਕ ਮਾਂ, ਮਾਂ ਨੂੰ ਇੰਨਾ ਦੁੱਖ ਲੱਗ ਜਾਂਦਾ, ਖੁਸ਼ੀ ਵੀ ਆਉਣ ਡਈ ਆ ਤੇ ਦੁੱਖ ਤੋਂ ਬਹੁਤ ਵਾਧੂ ਦੁੱਖ ਹੋਣ ਡਿਆ। ਕਿੱਦਾਂ ਰੋਟੀ ਖਵਾਵਾਂ ਇਹਨੂੰ, ਮੈਨੂੰ ਇਹ ਨਹੀਂ ਪਤਾ ਲੱਗਦਾ। ਪੁੱਛਦੀ ਆ, ਪੁੱਤ ਖਾ ਲਾ ਰੋਟੀ। ਪੁੱਤ, ਕਿੱਥੇ ਚੱਲਿਆ?
ਮੈਂ ਮੰਮੀ ਚੱਲਾ ਵਾਂ।
ਕਿੱਥੇ ਚੱਲਾ ਏ?
ਮੈਂ ਮੰਮੀ ਆਪਣੇ ਪਰਿਵਾਰ ਕੋਲ ਚੱਲਾ ਵਾਂ।
ਪਰਿਵਾਰ ਕੋਲ ਚੱਲਾ ਵਾਂ? ਆਹ ਤੇਰਾ ਪਰਿਵਾਰ ਨੇ ਮਾਂ ਨੂੰ ਛੱਡ ਕੇ ਚੱਲਿਆ ਵਾ?
ਉਹ ਮੰਮੀ, ਮੈਨੂੰ ਪਤਾ ਵਾ ਕਿੰਨਾ ਕੁ ਪਰਿਵਾਰ ਆ ਇਹ।
ਮੇਰਾ ਪੁੱਤ, ਚੁੱਪ ਕਰਕੇ ਬਹਿ, ਰੋਟੀ ਖਾ, ਗੁੱਸਾ ਨਾ ਕਰ।
ਮੰਮੀ, ਮੈਂ ਨਹੀਂ ਰੋਟੀ ਖਾਣੀ। ਤੁਹਾਨੂੰ ਪਤਾ ਵਾ ਉਹਦੇ ਕੀ ਹਾਲ ਹੁੰਦਾ ਹੋਊਗਾ ਸੁਖਮਨ ਦਾ?
ਕੁਛ ਨਹੀਂ ਹੁੰਦਾ। ਜਦੋਂ ਜਾਣ ਲੱਗੀ ਉਹਨੂੰ ਸੋਚਣਾ ਚਾਹੀਦਾ ਸੀ ਨਾ ਉਦੋਂ, ਉਦੋਂ ਰੋਕਿਆ ਕਿਉਂ ਨਹੀਂ?
ਮੰਮੀ, ਉਹਨੇ ਕੀ ਸੋਚਣਾ ਵਾ? ਤੁਸੀਂ ਸਾਰਿਆਂ ਨੇ ਘਰ ਦੇ ਵਿੱਚ ਇਹ ਕੋਸ਼ਿਸ਼ ਕੀਤੀ ਕਿ ਉਹਨੂੰ ਅਸੀਂ ਰੋਕ ਲਈਏ। ਜਦੋਂ ਮੈਂ ਰੋਕਣ ਲੱਗਾ ਸੀ ਨਾ ਉਹਨੂੰ, ਤੁਸੀਂ ਮੇਰੀ ਬਾਂਹ ਫੜ ਲਈ ਉਦੋਂ।
ਮੈਂ ਨਹੀਂ ਤੇਰੀ ਬਾਂਹ ਫੜੀ, ਤੈਨੂੰ ਰੋਕਣਾ ਚਾਹੀਦਾ ਸੀ। ਆ ਸ਼ੰਮੀ ਨੂੰ ਜਾਣਾ ਸੀ, ਸ਼ੰਮੀ ਨੇ ਜਾਣਾ, ਸ਼ੰਮੀ ਦੇ ਨਾਲ ਇਹ ਕੀ ਕਰਨ ਚੱਲ ਗਈ? ਇਹਨੂੰ ਹੇਰਵਾ ਲੱਗਾ ਸੀ ਉਹਦਾ।
ਮੰਮੀ, ਹੇਰਵੇਂ ਦੀ ਗੱਲ ਕਰਦੇ ਜੇ, ਮੈਂ ਤੁਹਾਡੇ ਤੇ ਹੈਰਾਨ ਆ। ਤੁਹਾਨੂੰ ਪਤਾ ਵਾ ਕਿੱਡੇ ਸੁੱਖ ਸੁੱਖਾਂ ਨਾਲ ਸੁਖਮਣੀ ਘਰ ਆਈ ਸੀ? ਪਹਿਲਾਂ ਤੁਹਾਨੂੰ ਬੜਾ ਹੁੰਦਾ ਸੀ, ਹਾਏ ਮੇਰੀ ਸੁਖਮਨ, ਹਾਏ ਮੇਰੀ ਸੁਖਮਨ। ਹੁਣ ਕਿੰਨੇ ਦਿਨ ਹੋ ਗਏ ਉਹਨੂੰ ਗਈ ਨੂੰ, ਇੱਕ ਵਾਰੀ ਤੁਸੀਂ ਪੁੱਛਿਆ ਕਿ ਕਿਵੇਂ ਆ ਮੇਰੀ ਸੁਖਮਨ, ਕਿਵੇਂ ਨਹੀਂ?
ਮੈਂ ਕਿਹਨੂੰ ਪੁੱਛਾਂ? ਉਹਨਾਂ ਨੂੰ ਪੁੱਛਾਂ? ਉਹਨਾਂ ਕੋਲ ਗੱਲਾਂ ਸੁਣਾਂ ਮੈਂ? ਜਦੋਂ ਮੈਂ ਅੱਗੇ ਹੋ ਕੇ ਗੱਲਾਂ ਕਰਦੀ ਨਾ, ਤਾਂ ਉਹਨਾਂ ਨੇ ਮੈਨੂੰ ਪੈ ਜਾਣਾ ਸੀ।
ਤੇ ਮੰਮੀ, ਉਹ ਤੁਹਾਡੀ ਕੁਛ ਨਹੀਂ ਲੱਗਦੀ? ਤੁਹਾਡੇ ਦਿਲ ਤੇ ਕੁਛ ਨਹੀਂ ਬੀਤਣ
ਤੇਰੀ ਵਹੁਟੀ ਸੀ ਨਾ, ਤੇਰੇ ਬੱਚਾ ਸੀ, ਤੈਨੂੰ ਗਾਂਹ ਕੇ ਫੜਨਾ ਚਾਹੀਦਾ ਸੀ ਵੀ ਮੈਂ ਨਹੀਂ ਜਾਣ ਦਿੰਦਾ।
ਉਹ ਵਾਹ ਮੰਮੀ, ਘਰ ਦੇ ਵਿੱਚ ਤੁਸੀਂ ਸਿਆਣੇ ਜੇ, ਜਿਹੜਾ ਕੰਮ ਤੁਹਾਨੂੰ ਕਰਨਾ ਚਾਹੀਦਾ ਸੀ ਨਾ, ਉਹ ਮੈਂ ਕੀਤਾ ਵਾ, ਜਦੋਂ ਕਿ ਤੁਹਾਨੂੰ ਰੋਕਣਾ ਚਾਹੀਦਾ ਸੀ ਸਿਮਰਤ ਨੂੰ, ਤੁਸੀਂ ਇੱਕ ਵਾਰੀ ਵੀ ਅੱਗੇ ਨਹੀਂ ਹੋਏ।
ਜਿੱਦਾਂ ਤੈਨੂੰ ਸਿਮਰਤ ਦਾ ਦੁੱਖ ਲੱਗਣਾ, ਉਤਰੇ ਤੈਨੂੰ ਮੇਰਾ, ਤੇਰਾ ਮੈਨੂੰ ਲੱਗਣ ਡਿਆ ਈ ਵੀ ਇਹਨੇ ਰੋਟੀ ਨਹੀਂ ਖਾਧੀ, ਕਿੱਥੇ ਚੱਲਿਆ ਆ।
ਉਹ ਮੰਮੀ, ਤੁਹਾਨੂੰ ਮੇਰਾ ਕੋਈ ਦੁੱਖ ਨਹੀਂ ਲੱਗਣ ਡਿਆ, ਤੁਹਾਨੂੰ ਸਿਰਫ ਆਪਣੇ ਵੱਡੇ ਮੁੰਡੇ ਦਾ ਵਾ ਕਿ ਉਹਦਾ ਘਰ ਸੁੱਖਾਂ ਨਾਲ ਵਸ ਜੇ, ਉਹਦੇ ਘਰ ਵੰਸ਼ ਹੋ ਜੇ, ਮੇਰਾ ਘਰ ਉੱਜੜਦਾ ਤੇ ਉੱਜੜ ਜੇ।
ਪੁੱਤ, ਮੈਨੂੰ ਵੱਡੇ ਦਾ ਤੇ ਜਿਹੜਾ ਹੈਗਾ, ਤੇਰਾ ਤੇ ਘਰ ਵਸਿਆ ਹੀ ਸੀ। ਤੇਰਾ ਤੇ ਘਰ ਮੈਂ ਵਸਣ ਥੋੜੀ ਤੇ ਤੇਰਾ ਤੇ ਵਸਿਆ ਸੀ। ਤੇਰੀ ਤਾਂ ਸਿਮਰਤ ਨਾ ਜਾਂਦੀ ਤੇ ਕੋਈ ਗੱਲ ਹੀ ਨਹੀਂ ਸੀ। ਉਹ ਘਰ ਰਹਿੰਦੀ ਆਰਾਮ ਨਾਲ, ਆਪਣਾ ਬੱਚਾ ਸਾਂਭਦੀ, ਆਪਣਾ ਘਰ ਵਾਲਾ ਸਾਂਭਦੀ, ਉਹਨਾਂ ਦਾ ਸੋਚਣਾ ਸੀ, ਤੇਰਾ ਥੋੜੀ ਮੈਂ ਕੋਈ ਸੋਚਣਾ ਸੀ।
ਮੰਮੀ, ਘਰ ਦੇ ਵਿੱਚ ਕਿਹੜਾ ਵਾ ਜਿਹਨੂੰ ਦੁੱਖ ਆ? ਮੈਨੂੰ ਵੇਖੋ, ਕਿੰਨੇ ਕਿੰਨੇ ਦਿਨ ਹੋ ਗਏ ਮੈਂ ਸੁੱਤਾ ਨਹੀਂ ਆ। ਤੁਸੀਂ ਸਾਰੇ ਅਰਮਾਨ ਨਾਲ ਸੁੱਤੇ ਹੁੰਦੇ ਘਰ ਦੇ ਵਿੱਚ, ਤੁਹਾਨੂੰ ਮਾੜੀ ਜਿਹੀ ਵੀ ਟੈਨਸ਼ਨ ਹੈਗੀ? ਕਿੰਨੇ ਦਿਨ ਹੋ ਗਏ ਸਿਮਰਤ ਨੂੰ ਗਏ ਹੋਏ ਘਰ ਵਿੱਚੋਂ।
ਟੈਨਸ਼ਨ ਹੈਗੀ ਮੈਨੂੰ, ਤੇਰੇ ਨਾਲੋਂ ਜ਼ਿਆਦਾ ਟੈਨਸ਼ਨ ਹੈ। ਕੋਈ ਗੱਲ ਨਹੀਂ, ਗਈ ਹੈ ਨਾ, ਉਹ ਆਪੇ ਆਏਗੀ, ਟੈਨਸ਼ਨ ਨਾ ਲਾ।
ਉਹ ਮੰਮੀ, ਆ ਤੁਹਾਡਾ ਆਪੇ ਆਉਂਦੀ, ਆਪੇ ਆਉਂਦੀ ਵੇਖਦੇ ਨਾ ਬੜੇ ਦਿਨ ਹੋ ਗਏ ਮੈਨੂੰ। ਕਿਸੇ ਨੇ ਨਾ ਕੁਝ ਨਹੀਂ ਸੋਚਣਾ, ਜੋ ਕੁਝ ਸੋਚਣਾ ਹੁਣ ਮੈਨੂੰ ਆਪ ਹੀ ਸੋਚਣਾ ਪੈਣਾ ਵਾ।
ਮੇਰੀ ਸੁਣ ਗੱਲ, ਕਿਤੇ ਨਹੀਂ ਜਾਣਾ ਰਾਣੇ।
ਮੰਮੀ, ਤੁਹਾਨੂੰ ਨਾ ਸਿਰਫ ਆਪਣੇ ਵੱਡੇ ਮੁੰਡੇ ਦਾ ਫਿਕਰ ਆ, ਮੇਰਾ ਕੁਝ ਫਿਕਰ ਨਹੀਂ ਤੁਹਾਨੂੰ।
ਪੁੱਤ, ਮੈਨੂੰ ਤੇਰਾ ਹੀ ਬਹੁਤ ਫਿਕਰ ਆ।
ਪਤਾ ਮੈਨੂੰ ਕਿੰਨਾ ਕੁ ਫਿਕਰ ਆ।
ਮੇਰੀ ਸੁਣ ਗੱਲ।
ਛੱਡੋ ਮੰਮੀ।
ਰਾਣੇ, ਰਾਣੇ ਨੂੰ ਸਮਝਾ ਚੱਲੇ ਆ, ਕੀ ਟੂਟੀਆਂ ਜਿਹੀਆਂ ਲਾ ਕੇ ਬੈਠਾ, ਮੇਰੀ ਵੀ ਗੱਲ ਸੁਣ ਲਾ। ਉਹਨੂੰ ਸਮਝਾ, ਚੱਲ ਚੱਲੇ ਆਈ ਓ।
ਕੀ ਹੋ ਗਿਆ ਮੰਮੀ?
ਆਵੇ, ਘਰੋਂ ਕੱਪੜੇ ਪਾ ਕੇ ਚੱਲਿਆ ਈ ਸੁਮਨ ਕੋਲ।
ਉਹ ਤੁਹਾਨੂੰ ਤੇ ਜਿਵੇਂ ਪਤਾ ਨਹੀਂ ਨਾ ਘਰ ਦੇ ਵਿੱਚ ਹੋਣ ਕੀ ਡਿਆ ਵਾ।
ਉਹ ਛੱਡ ਇਹਨੂੰ, ਕੱਪੜੇ ਲਾ ਕੇ ਕਿੱਥੇ?
ਉਹ ਕੀ ਹੋ ਜਾਊਗਾ? ਕਿਸੇ ਨੂੰ ਹੈਗਾ ਘਰ ਦੇ ਵਿੱਚ ਫਿਕਰ?
ਨਹੀਂ ਜਾਣ ਦੇਣਾ ਤੈਨੂੰ ਮੈਂ।
ਗੱਲ ਕੀ ਹੋ ਗਈ ਹੈ ਮੰਮੀ? ਕੀ ਕਹਿੰਦਾ ਵਾ?
ਲੈ।
ਮੈਂ ਚੱਲਿਆ ਸੁਖਮਨ ਕੋਲ।
ਤੁਹਾਨੂੰ ਤਾਂ ਘਰ ਦੇ ਵਿੱਚ ਗੱਲ ਪਤਾ ਨਹੀਂ ਆ, ਕਿਉਂਕਿ ਸਾਡੇ ਤੇ ਰਸਤੇ ਕਲੀਅਰ ਆ, ਸਾਡਾ ਟੱਬਰ ਵਸ ਜਾਣਾ ਵਾ। ਛੋਟੇ ਭਰਾ ਦਾ ਘਰ ਉਜੜਦਾ ਤੇ ਉਜੜ ਜੇ।
ਓ ਯਾਰ, ਤੂੰ ਕਿਉਂ ਏਡੀ ਛੇਤੀ ਦਿਲ ਛੱਡੀ ਜਾਂਦਾ ਯਾਰ?
ਯਾਰ, ਕਿੰਨੇ ਦਿਨ ਹੋ ਗਏ ਜੀ ਵੇਖਦੇ ਹੋਏ ਨੂੰ? ਤੁਹਾਨੂੰ ਕਿਸੇ ਨੂੰ ਫਿਕਰ ਆ ਕਿ ਆਪਾਂ ਇੱਕ ਵਾਰੀ ਸਿਮਰਤ ਨੂੰ ਫੋਨ ਕਰ ਲਈਏ, ਸੁਖਮਨ ਦਾ ਪੁੱਛ ਲਈਏ ਕੁਝ?
ਸੁਖਮਨ ਕੋਲ ਚੱਲਿਆ ਈ। ਮੈਂ ਸੁਖਮਨ ਕੋਲ ਚੱਲਿਆ।
ਤੇ ਮੈਂ ਜਾਣਾ ਨਹੀਂ ਆਪਣੀ ਸੁਖਮਨ ਕੋਲ?
ਉਹ ਆ ਜੂਗੀ, ਟੈਨਸ਼ਨ ਨਾ ਲਾ।
ਉਹ ਨਹੀਂ ਆਉਣਾ ਮੰਮੀ ਉਹਨੇ। ਤੁਹਾਨੂੰ ਕੀ ਲੱਗਦਾ ਉਹਨਾਂ ਨੇ ਹੱਥ ਤੇ ਹੱਥ ਧਰ ਕੇ ਬੈਠਾ ਵਾ? ਉਹਨਾਂ ਨੇ ਹੁਣ ਜਦੋਂ ਆਉਣਾ ਨਾ, ਪੁਲਿਸ ਲੈ ਕੇ ਹੀ ਆਉਣਾ ਇੱਥੇ।
ਉਹ ਕੋਈ ਪੁਲਿਸ ਨਹੀਂ ਲੈ ਕੇ ਆਉਂਦੀ। ਮੇਰੀ ਗੱਲ ਸੁਣ ਤੂੰ। ਤੂੰ ਮੈਨੂੰ ਇੱਕ ਗੱਲ ਦੱਸ ਵੀ ਤੈਨੂੰ ਇੱਕ ਵੀ ਫੋਨ ਕੀਤਾ ਉਹਨੇ? ਉਹਨੂੰ ਫਿਕਰ ਨਹੀਂ ਹੈ ਤੇਰਾ? ਤੈਨੂੰ ਜ਼ਿਆਦਾ ਫਿਕਰ ਉਹਦਾ ਯਾਰ।
ਯਾਰ, ਅਸੀਂ ਉਹਨਾਂ ਨਾਲ ਕੋਈ ਚੰਗੀ ਕੀਤੀ ਜਿਹੜਾ ਮੈਨੂੰ ਫੋਨ ਕਰੂਗੀ ਉਹ? ਘਰ ਦੇ ਵਿੱਚ ਉਹਨੂੰ ਡੱਕਦਾ ਅਸੀਂ।
ਉਹਨਾਂ ਨੇ ਘੱਟ ਕੀਤੀ ਮੇਰੇ ਨਾਲ? ਕਿੰਨੀ ਲਾਹ ਪਕੜ ਕੇ ਗਏ ਯਾਰ ਮੇਰੀ।
ਯਾਰ, ਅਸੀਂ ਤੇ ਹੈਗੇ ਗਲਤ ਆ, ਸਾਡੇ ਨਾਲ ਤਾਂ ਹੋਣਾ ਹੀ ਚਾਹੀਦਾ ਸੀ ਏਦਾਂ।
ਕੀ ਗਲਤ ਹੈ ਯਾਰ?
ਗਲਤ? ਘਰ ਦੇ ਵਿੱਚ ਭਾਬੀ ਹੁੰਦੇ ਹੁੰਦੇ ਆਪਾਂ ਇੱਕ ਜਨਾਨੀ ਲੈ ਆਂਦੀ, ਅਗਲਿਆਂ ਨੂੰ ਕੀ ਬੀਤਦੀ ਹੋਊਗੀ?
ਇੱਕ ਜਨਾਨੀ ਦਾ ਕੀ ਮਤਲਬ ਹੁੰਦਾ ਵਾ? ਮੈਂ ਇਸ ਘਰ ਦੀ ਨੂੰਹ ਬਣਨ ਵਾਸਤੇ ਆਈ ਹਾਂ।
ਯਾਰ, ਨੂੰਹ ਬਣੇ ਨਹੀਂ ਹਲੇ ਤੁਸੀਂ, ਠੀਕ ਆ ਨਾ?
ਤੇ ਸਾਹਿਲ, ਤੂੰ ਇੰਨਾ ਕਿਉਂ ਬੋਲਦਾ ਪਿਆ ਵੇਂ? ਤੈਨੂੰ ਫਿਕਰ ਹੈ।
ਯਾਰ, ਇਹ ਮੇਰਾ ਫੈਸਲਾ ਨਾ ਕਿ ਮੈਂ ਕਿਹਦੇ ਨਾਲ ਵਿਆਹ ਕਰਾਉਣਾ, ਕਿਹਦੇ ਨਾਲ ਨਹੀਂ ਕਰਾਉਣਾ, ਕਿਹਨੂੰ ਰੱਖਣਾ, ਕਿਹਨੂੰ ਨਹੀਂ ਰੱਖਣਾ। ਪਰ ਤੇਰੇ ਨਾਲ ਇਦਾਂ ਕਿਉਂ ਕਰਨ ਡਏ ਹੋ, ਇਹ ਵੀ ਤਾਂ ਸੋਚ ਨਾ।
ਜੇ ਇਹ ਤੁਹਾਡਾ ਫੈਸਲਾ ਵਾ ਨਾ, ਤੇ ਮੇਰਾ ਵੀ ਇਹ ਫੈਸਲਾ ਵਾ, ਮੈਂ ਰਹੂੰਗਾ ਤੇ ਆਪਣੇ ਟੱਬਰ ਨਾਲ ਰਹੂੰਗਾ, ਮੈਂ ਤੁਹਾਡੇ ਨਾਲ ਨਹੀਂ ਰਹਿਣਾ।
ਤਾਂ ਮੈਂ ਕਦੋਂ ਮਨਾ ਕਰਦਾ ਤੂੰ ਟੱਬਰ ਨਾਲ ਨਾ ਰਹੀਂ? ਥੋੜਾ ਟਾਈਮ ਵੇਖ ਲੈ, ਕਿਉਂ ਇਦਾਂ ਕਰਨ ਡਿਆ? ਉਹਨੇ ਆ ਜਾਣਾ ਵਾ ਇੱਥੇ ਯਾਰ।
ਉਹ ਨਹੀਂ ਆਉਣਾ ਉਹਨੇ, ਛੱਡੋ ਮੇਰਾ ਬੈਗ।
ਉਹਨੇ ਇੱਕ ਵਾਰ ਨਹੀਂ ਸੱਦਿਆ ਸਾਹਿਲ, ਇੱਕ ਵਾਰ ਨਹੀਂ ਫੋਨ ਸੁਣਦਾ ਨਹੀਂ ਨਾ ਤੂੰ ਗੱਲ ਹੁਣ।
ਏਦਾਂ ਨਹੀਂ ਚਾਹੀਦਾ।
ਸੁਣਾ ਲਓ।
ਨਹੀਂ ਜਾਣਾ।
ਕੀ ਹੋ ਜਾਊਗਾ ਇੱਥੇ ਰਹਿ ਕੇ?
ਆਊਗੀ ਆਪੇ।
ਮੰਮੀ।
ਉਹਨੇ ਤੈਨੂੰ ਫੋਨ ਕੀਤਾ?
ਕੀਤਾ ਫੋਨ ਉਹਨੇ ਤੈਨੂੰ? ਕੋਈ ਗੱਲ ਕੀਤੀ ਉਹਨੇ?
ਮੰਮੀ ਮੰਮੀ, ਉਹ ਭਾਵੇਂ ਫੋਨ ਕਰੇ ਨਾ ਕਰੇ, ਮੈਂ ਆਪਣੀ ਸੁਖਮਨ ਵਾਸਤੇ ਜਾਣਾ ਵਾ।
ਉਹਦਾ ਕੋਈ ਫਰਜ਼ ਨਹੀਂ ਹੈਗਾ? ਉਹਦਾ ਵੀ ਫਰਜ਼ ਹੈਗਾ। ਜੇ ਤੈਨੂੰ ਕਾਹਲੀ ਪੈਂਦੀ ਤੂੰ ਨਹੀਂ ਕਹਿੰਦੀ।
ਯਾਰ ਕਿਉਂ ਨਹੀਂ ਤੇਰੇ ਪੱਲੇ ਪੈਂਦੀ ਇਹ ਗੱਲ?
ਮੰਮੀ, ਮੇਰਾ ਵੀ ਤਾਂ ਫਰਜ਼ ਆ, ਉਹਦੇ ਘਰਦਿਆਂ ਨੇ ਮੇਰੇ ਲੜ ਲਾਈ ਆ, ਮੈਂ ਉਹਨਾਂ ਚੰਗੀ ਕੀਤੀ ਆ? ਆਪਣੇ ਘਰ ਦੇ ਵਿੱਚ ਵੀ ਉਹਨੂੰ ਬੰਦੀ ਬਣਾ ਕੇ ਰੱਖਤਾ, ਸੁਖਮਨ ਤੋਂ ਉਹਨੂੰ ਦੂਰ ਕਰਤਾ।
ਉਹਦੇ ਘਰ ਦੇ ਨੂੰ ਆਪਾਂ ਕਿਹਾ ਸੀ ਇਹਨੂੰ ਲੈ ਜਾਓ ਨਾਲ, ਕਿਹਾ ਸੀ?
ਮੰਮੀ, ਮੈਨੂੰ ਆ ਚੀਜ਼ਾਂ ਦਾ ਨਹੀਂ ਪਤਾ, ਮੈਂ ਆਪਣਾ ਘਰ ਨਹੀਂ ਉਜੜਨ ਦੇਣਾ। ਮੈਂ ਸੁਖਮਨ ਬਿਨਾਂ ਤੇ ਸਿਮਰਤ ਬਿਨਾਂ ਨਹੀਂ ਰਹਿ ਸਕਦਾ।
ਤੇ ਕੀ ਕਰੇਗਾ ਉੱਥੇ ਜਾ ਕੇ? ਕੀ ਘਰ ਜਵਾਈ ਬਣ ਕੇ ਬਹਿ ਜਾਏਗਾ ਉਹਨਾਂ ਦੇ ਘਰ ਜਾ ਕੇ?
ਮੈਂ ਬਣ ਕੇ ਬਹਿ ਜਾਊਂਗਾ।
ਯਾਰ ਤੂੰ ਕਿਹੋ ਜਿਹੀਆਂ ਗੱਲਾਂ ਕਰਦਾ ਤੂੰ? ਕੀ ਹੋ ਗਿਆ ਤੈਨੂੰ?
ਵਾਹ ਵਾਹ ਸਾਹਿਲ,
ਵੇਖ ਅਜੇ ਟਾਈਮ ਵੇਖ, ਦੋਵਾਂ ਕੁੜੀਆਂ ਨੂੰ ਉਹ ਸਾਂਭ ਲੈਣਗੇ? ਕਦੀ ਨਹੀਂ ਸਾਂਭਣਾ। ਉਹਨੇ ਆਣਾ ਹੀ ਆਣਾ ਸਿਮਰਤ ਨੇ, ਵੇਖੀ।
ਉਹ ਮੰਮੀ, ਨਹੀਂ ਹੋਣਾ, ਤੁਸੀਂ ਮੇਰਾ ਬੈਗ ਨਹੀਂ ਦੇਣਾ, ਮੈਂ ਉਵੇਂ ਚੱਲ ਜਾਣਾ ਵਾ।
ਲੈ ਮੰਮੀ, ਇਹ ਤਾਂ ਕਿਸੇ ਦੀ ਗੱਲ ਹੀ ਨਹੀਂ ਸੁਣਦਾ। ਇਹਨੂੰ ਪਤਾ ਨਹੀਂ ਕੀ ਹੋ ਗਿਆ, ਪਾਗਲ ਹੋ ਗਿਆ ਮੈਨੂੰ ਲੱਗਦਾ ਇਹ।
ਇਹ ਘਰ 'ਚ ਖੁਸ਼ੀਆਂ ਕੀ ਆਉਣੀਆਂ, ਇਹ ਤੇ ਮੈਨੂੰ ਉਲਟਾ ਹੀ ਕੰਮ ਨਜ਼ਰ ਆਉਣ ਡਿਆ ਹੋਣ ਡਿਆ।
ਕਿਉਂ ਟੈਨਸ਼ਨ ਪਾ ਲਈ ਤੁਸੀਂ? ਉਹ ਅਣਜਾਣ ਪੁਣੇ ਚ ਜਾਣਦਿਆ ਕਰਨ ਦਿਆ, ਉਹਨਾਂ ਨੇ ਵਾੜਨਾ ਅੰਦਰ ਉਹਨੂੰ। ਇਹ ਵੇਖਿਓ ਮੁੜ ਕੇ ਆਂਦਾ। ਕਾਹਦੀ ਫਿਕਰ ਤੁਸੀਂ ਕਰ ਲਈ ਹੈ?
ਵਾਹ, ਮੇਰੀ ਗੱਲ ਸੁਣੋ, ਵਾੜਨਾ ਕਿਉਂ ਨਹੀਂ ਆ?
ਨਹੀਂ, ਫਿਰ ਵੀ ਤੇ ਆਊਗਾ ਨਾ, ਜੇ ਚਾਰ ਗੱਲਾਂ ਕਰਕੇ ਉਹਨਾਂ ਨੂੰ ਕੱਢਿਆ ਫਿਰ ਵੀ ਤੇ ਘਰ ਹੀ ਆਉਣਾ ਨਾ। ਹੁਣ ਸਾਡੇ ਕਹਿਣਾ ਤੇ ਮੰਨਿਆ ਨਹੀਂ, ਉੱਥੋਂ ਸੁਣ ਕੇ ਫੇਰ ਘਰ ਆਊਗਾ ਹੀ ਆਊਗਾ, ਆਊਗਾ।
ਵੇਖ ਲਓ, ਜਨਾਨੀ ਦਾ ਹੀ ਸਕਾ ਨਿਕਲਿਆ ਜੇ। ਉਹਨੂੰ ਫਿਕਰ ਨਹੀਂ ਕਿ ਮੈਂ ਜਾਵਾਂ, ਮੇਰਾ ਬੰਦਾ ਉੱਥੇ ਹੈਗਾ ਵਾ ਜਾਂ ਬੱਚਾ ਰੋਣ ਦਿਆ, ਪਿਓ ਨੂੰ ਯਾਦ ਕਰਦਾ, ਉਹਨੂੰ ਨਹੀਂ ਕੋਈ ਫਿਕਰ। ਇਹਨੂੰ ਫਿਕਰ ਜ਼ਿਆਦਾ ਲੱਗੀ ਹੋਈ ਹੈ। ਉੱਡਦਾ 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 ਜਾਣ ਦਿਆ ਕਿੱਦਾਂ। ਉਹ ਥੋੜਾ ਜਲੀਲ ਕਰਕੇ ਗਏ ਨੇ, ਹੋਰ ਜਲੀਲ ਹੋਣ ਨੂੰ ਚਲਾ ਗਿਆ ਵਾ।
ਉਹ ਮੈਨੂੰ ਕਿੰਨਾ ਬੋਲੇ ਉਦੋਂ, ਮੈਨੂੰ ਵੀ ਵਾਧੂ ਬੋਲੇ। ਜੇ ਮੈਂ ਗਾਂਹ ਹੋ ਕੇ ਗੱਲ ਕਰਦੀ ਤਾਂ ਉਹਨੇ ਮੈਨੂੰ ਹੋਰ ਛਿੱਤਰ ਹੀ ਮਾਰਨੇ ਸੀ।
ਮੈਂ ਤੈਨੂੰ ਸੋਚਦਾ, ਮੈਂ ਸੋਚਦਾ ਕਿ ਮੇਰਾ ਬੜਾ ਸੋਚਦਾ ਵਾ, ਉਹਦੇ ਭਰਾ ਦੀ ਹਰ ਗੱਲ ਮੰਨਦਾ ਵਾ, ਆਹ ਗੱਲ ਮੰਨਦਾ ਨੀ ਮੰਮੀ, ਵੇਖ ਲਓ।
ਇਹ ਤਾਂ ਇਹਨੂੰ ਸਮਝ ਚਾਹੀਦੀ ਹੈ ਨਾ।
ਦੱਸ ਮੈਂ ਕੀ ਲੈਣਾ ਸੀ? ਮੈਂ ਵੀ ਇਹਦਾ ਹੀ ਘਰ ਵਸਾਉਣ ਡਈ ਆ ਬਸ, ਜੇ ਉਹਦਾ ਹੀ ਵਸਿਆ ਸੀ ਹੈ ਤੇ ਮੈਂ ਕੋਈ ਗਲਤ ਕਰੀ? ਮੈਂ ਤਾਂ ਫਸ ਗਈ ਦੋਵੇਂ ਪਾਸੇ, ਨਾ ਮੈਂ ਇੱਧਰ ਤੇ ਨਾ ਮੈਂ ਇੱਧਰ। ਵਾਕਈ ਮੇਰਾ ਤਾਂ ਸੁਖਮਨ ਮੇਰਾ ਦਿਲ ਵੀ ਨਹੀਂ ਲੱਗਦਾ। ਮੈਨੂੰ ਤਾਂ ਸੁਖਮਨ ਦੀ ਯਾਦ ਹੀ ਬੜੀ ਆਉਂਦੀ। ਮੈਂ ਕੀ ਕਰਾਂ, ਇਹ ਮਗਰ ਉਹਦੇ ਚਲਾ ਗਿਆ ਵਾ। ਮੈਂ ਦੋਵਾਂ ਪੁੱਤਾਂ ਦੀ ਖੁਸ਼ੀ ਚਾਹੁੰਦੀ ਹਾਂ, ਮਗਰ ਇਹ ਤੇ ਕੁਛ ਮੈਨੂੰ ਹੋਰ ਹੀ ਨਜ਼ਰ ਆਉਂਦਾ ਵਾ। ਇਹ ਪਤਾ ਨਹੀਂ ਕਿਉਂ ਇਸ ਤਰ੍ਹਾਂ ਕਰਦਾ ਵਾ, ਮੈਨੂੰ ਤੇ ਕੋਈ ਸਮਝ ਨਹੀਂ। ਮੇਰਾ ਵਾਕਈ ਮੇਰਾ ਸੁਖਮਨ ਬਹੁਤ ਯਾਦ ਆਉਂਦੀ ਹੈ।
ਮੰਮੀ ਕਿਉਂ ਦਿਲ ਛੱਡੀ ਜਾਂਦੇ ਤੁਸੀਂ? ਕਿਉਂ ਫਿਕਰ ਕਰਦੇ ਹੋ? ਬਹਿ ਜਾਓ, ਚੁੱਪ ਕਰੋ, ਟੈਨਸ਼ਨ ਨਾ ਲਓ ਮੰਮੀ।
ਮੰਮੀ, ਕਿਉਂ ਮਨ ਭਰੀ ਜਾਂਦੇ ਹੋ?
ਕਿਉਂ ਨਾ ਮਨ ਭਰਾ, ਮੇਰਾ ਮੁੰਡਾ ਵੀ ਘਰੋਂ ਨਿਕਲ ਗਿਆ ਵਾ।
ਹੈਂ, ਕਿਤੇ ਨਹੀਂ ਗਿਆ ਮੰਮੀ, ਉਹਨੇ ਆ ਜਾਣਾ। ਤੁਸੀਂ ਸਮਝਣ ਦੇਖੋ, ਕੁੜੀਆਂ ਤਾਂ ਉਹਨਾਂ ਨੇ ਰੱਖ ਨਹੀਂ ਪਾਣੀਆਂ, ਜਵਾਈ ਨੂੰ ਸਾਂਭਣਗੇ ਉੱਥੇ, ਇੱਥੇ ਹੀ ਆਏਗਾ ਮੁੜ ਕੇ।
ਹਾਏ, ਜੇ ਉੱਥੋਂ ਗੱਲਾਂ ਸੁਣ ਕੇ ਆਇਆ, ਚਾਰ ਗੱਲਾਂ ਕੀਤੀਆਂ, ਫਿਰ ਕੀ ਇੱਜ਼ਤ ਰਹੂਗੀ ਇਹਦੀ ਮੇਰੇ ਜਵਾਈ ਦੀ? ਕੀ ਜਵਾਈ ਬਣ ਕੇ ਜਾਊਗਾ ਇਹ?
ਤੇ ਮੰਮੀ, ਇਹ ਤਾਂ ਉਹਨੂੰ ਸਮਝ ਚਾਹੀਦੀ ਹੈ ਨਾ, ਇਹ ਵੀ ਤਾਂ ਤੁਸੀਂ ਵੇਖੋ।
ਮੰਮੀ ਇਹਨੂੰ ਨਹੀਂ ਦੀਦਾ ਹੁਣ ਘਰੇ ਕੀ ਮਾਹੌਲ ਆ? ਮੈਂ ਵਿਆਹ ਕਰਨ ਦੇ ਉਹ ਸੁਪਨੇ ਵੇਖਣ ਦਿਆ ਵਾਂ, ਮੈਂ ਘਰ ਦੇ ਵਿੱਚ ਵਿਆਹ ਦਾ ਮਾਹੌਲ ਬਣਾਉਣ ਦਿਆ ਵਾਂ ਤੇ ਇਹ ਲੜਾਈ ਪਾਉਂਦੇ ਆ। ਮੈਂ ਸੋਚਿਆ ਮੇਰਾ ਸਾਥ ਦਊਗਾ, ਇਹ ਫੇਰ ਉਹਨਾਂ ਵੱਲ ਭੱਜ ਭੱਜ ਜਾਂਦਾ ਵਾ।
ਕੀ ਵਿਆਹ ਕਰ, ਕੀ ਵਿਆਹ ਕਰਨਾ, ਘਰੋਂ ਤੋਂ ਨਿਕਲ ਗਿਆ ਹੁਣ ਦੱਸ।
ਕੋਈ ਗੱਲ ਨਹੀਂ, ਜਾਣ ਦੋ ਜਿਹੜਾ ਜਿਹੜਾ ਸਾਥ ਛੱਡਣ ਦਿਆ ਵੈ, ਜਦੋਂ ਜ਼ਰੂਰਤ ਹੋਏਗੀ ਆਪੇ ਮੁੜ ਆਉਣਗੇ। ਕਿ ਉਹਨਾਂ ਬਿਨਾਂ ਵਿਆਹ ਨਹੀਂ ਹੋਏਗਾ ਮੰਮੀ? ਤੁਸੀਂ ਦੱਸੋ ਜਰਾ।
ਫਿਰ ਵੀ ਤੇ ਮਾਂ ਨੂੰ ਤੇ ਲੋੜ ਹੁੰਦੀ ਨਾ ਪੁੱਤ ਦੀ, ਮਾਂ ਤੇ ਨਹੀਂ ਨਾ ਪੁੱਤ ਬਿਨਾਂ ਰਹਿੰਦੀ।
ਮੈਂ ਤੁਹਾਡਾ ਦੁੱਖ ਸਮਝਦੀ ਵੀ ਆ ਮੰਮੀ, ਕੋਈ ਗੱਲ ਨਹੀਂ, ਮੈਂ ਕਿਹਾ ਨਾ ਉਹ ਆ ਜਾਏਗਾ। ਤੁਸੀਂ ਥੋੜਾ ਠਹਿਰਾਵ ਰੱਖੋ, ਜਿੰਨਾ ਤੁਸੀਂ ਰੋ ਰੋ ਕੇ ਦਿਖਾਓਗੇ ਨਾ, ਓਨੇ ਸਿਰ ਤੇ ਚੜ ਚੜ ਜਾਂਦੇ ਨੇ।
ਮੇਰੀ ਸੁਖਮਨ ਵੀ ਘਰ ਹੁੰਦੀ, ਉਹ ਵੀ ਜਾਂਦੀ, ਉਹ ਵੀ ਵੇਂਦੀ। ਮੇਰੀ ਸਿਮਰਤ ਵੀ ਘਰ ਹੁੰਦੀ, ਜਾਣਾ ਤੇ ਉਹਨੇ ਸ਼ੰਮੀ ਨੇ, ਪਤਾ ਨਹੀਂ ਕਿਉਂ ਉਹਦੇ ਮਗਰ ਚਲੀ ਗਈ, ਮੈਨੂੰ ਤਾਂ ਖੁਦ ਨੂੰ ਸਮਝ ਨਹੀਂ ਆਉਂਦਾ।
ਇਹ ਸਾਰਾ ਖਲੇਰਾ ਉਹ ਬਾਂਝ ਕਰਕੇ ਪਿਆ ਵਾ।
ਜੇ ਰਹਿੰਦੀ ਸੀ ਤੇ ਤਾਂ ਨਹੀਂ ਘਰ 'ਚ ਖੁਸ਼ੀਆਂ, ਤੇ ਜੇ ਗਈ ਹੈ ਤੇ ਜਾਂਦੇ ਜਾਂਦੇ ਹੋਰ ਖਲੇਰਾ ਪਾ ਕੇ ਚਲ ਗਈ ਹੈ। ਇਹ ਤਾਂ ਸਿਮਰਤ ਨੂੰ ਚਾਹੀਦਾ ਨਾ ਕਿ ਮੈਂ ਕੀ ਕਰਨੀ ਹੈ, ਆਪਣੇ ਬੰਦੇ ਦਾ ਸਾਥ ਦੇਣਾ ਕਿ ਉਹਦਾ ਸਾਥ ਦੇਣਾ ਹੈ। ਉਹ ਵੈਸੇ ਵੀ ਮੰਮੀ ਤੁਹਾਡੀ ਥੋੜੀ ਸਕੀ ਸੀ ਕਿਸੇ ਗੱਲੋਂ।
ਉਹਨੇ ਵੀ ਕੁਛ ਨਹੀਂ ਸੋਚਿਆ।
ਉਹਨੂੰ ਖਿਆਲ ਆਇਆ ਕਿ ਮੈਂ ਮਾਂ ਨੂੰ ਇੱਧਰ ਇੱਕ ਛੱਡ ਕੇ ਚੱਲੀ ਆ, ਸੱਸ ਮਾਂ ਨੂੰ।
ਹੁਣ ਤੇ ਇੱਕ ਵਾਰ ਨਹੀਂ ਪੁੱਛਿਆ, ਨਾ ਇੱਕ ਵਾਰ ਫੋਨ ਕੀਤਾ, ਨਾ ਉਹਨੇ ਸਿਮਰਤ ਨੂੰ ਮੈਨੂੰ ਸੁਖਮਨ ਨੂੰ ਵਿਖਾਇਆ ਕਿ ਮੰਮੀ ਸੁਖਮਨ ਨਾਲ ਗੱਲ ਕਰ ਲੈ, ਕੋਈ ਗੱਲ ਹੀ ਨਹੀਂ ਕੀਤੀ, ਜਾ ਕੇ ਉੱਥੇ ਬਹਿ ਗਈ ਆਰਾਮ ਨਾਲ।
ਚਲੋ ਮੰਮੀ, ਤੁਸੀਂ ਮਨ ਨਾ ਭਰੋ, ਸਾਡਾ ਵਿਆਹ ਹੋ ਜਾਏ ਨਾ, ਹੋ ਜਾਏ ਨਾ, ਤੇ ਖੁਸ਼ੀਆਂ ਘਰ 'ਚ ਵੇਖਿਓ ਫੇਰ ਕਿਵੇਂ ਆਉਂਦੀਆਂ ਖਿਲ ਖਿਲ ਕੇ। ਤੁਹਾਨੂੰ ਮੁੜ ਕਿਸੇ ਹੋਰ ਚੀਜ਼ ਦੀ ਯਾਦ ਹੀ ਨਹੀਂ ਆਣੀ, ਤੁਸੀਂ ਇੰਨੇ ਬਿਜ਼ੀ ਹੋ ਜਾਣਾ।
ਤੁਹਾਡੀਆਂ ਖੁਸ਼ੀਆਂ ਦੇ ਨਾਲ ਨਾਲ ਮੈਨੂੰ ਵੀ ਖੁਸ਼ੀਆਂ ਚਾਹੀਦੀਆਂ ਸੀ ਨਾ।
ਆ ਜਾਣਗੀਆਂ ਮੰਮੀ, ਆ ਜਾਣਗੀਆਂ, ਇੰਨੀ ਫਿਕਰ ਨਹੀਂ ਕਰੀਦੀ ਹੁੰਦੀ।
ਮੰਮੀ, ਇਹ ਤੇ ਜਾਣ ਕੇ ਕਾਲਾ ਪਈ ਜਾਂਦਾ ਵਾ। ਉਹਨੇ ਜਾਣਾ ਕਿੱਥੇ ਆ?
ਆਹੋ।
ਇੱਥੇ ਹੀ ਆਉਣਾ ਵਾ।
ਪੁੱਤ, ਮੈਂ ਤਾਂ ਦੋਵਾਂ ਨੂੰ ਖੁਸ਼ ਵੇਖਣਾ ਚਾਹੁੰਦੀ, ਮੈਂ ਇਸ ਤਰ੍ਹਾਂ ਨਹੀਂ ਵੇਖਣਾ ਚਾਹੁੰਦੀ ਹਾਂ। ਦੁੱਖ ਲੱਗਣ ਡਿਆ, ਕੀ ਕਰਾਂ, ਮੈਨੂੰ ਬੜੀ ਯਾਦ ਆਉਣ ਡਈ ਹੈ ਸੁਖਮਨ ਦੀ।
ਬੈਠ ਜਾਓ। ਮੇਰੀ ਗੱਲ ਸੁਣੋ ਮੰਮੀ, ਇੱਧਰ ਦਿਓ ਧਿਆਨ ਥੋੜਾ ਜਿਹਾ। ਵੇਖੋ, ਮੈਂ ਮੰਨਦੀ ਹਾਂ ਕਿ ਤੁਸੀਂ ਆਪਣੀ ਜਗ੍ਹਾ ਸਹੀ ਹੋ, ਤੁਸੀਂ ਦੁਖੀ ਹੋ ਕਿ ਤੁਹਾਡੀ ਪੋਤਰੀ ਘਰੋਂ ਚਲ ਗਈ ਹੈ, ਨੂੰਹ ਚਲ ਗਈ ਹੈ, ਪਰ ਇੱਕ ਗੱਲ ਸਮਝੋ, ਉਹਨੂੰ ਕੋਈ ਦੁੱਖ ਨਹੀਂ ਜੇ ਤੁਹਾਡੇ ਨਾਲ ਕਿਸੇ ਗੱਲ ਦਾ। ਉਹ ਤਾਂ ਖੁਸ਼ ਹੈਗੀ ਜੇ ਬੜੀ ਘਰ ਉਜਾੜ ਕੇ। ਉਹ ਪਤਾ ਕੀ ਚਾਹੁੰਦੀ ਸੀ ਕਿ ਨਾ ਤੇ ਇਹਨਾਂ ਦਾ ਵੰਸ਼ ਵਧੇ, ਨਾ ਇਹਨਾਂ ਦੀ ਕੋਈ ਖੁਸ਼ੀ ਇਹਨਾਂ ਦੇ ਘਰ ਚ ਆਵੇ। ਸਾਰਾ ਰਾਜ ਭਾਗ ਉਹ ਆਪਣੇ ਨਾਮ ਲਾਣਾ ਚਾਹੁੰਦੀ ਸੀ ਤੇ ਆਪਣੇ ਬੱਚੇ ਦੇ।
ਹਾਂ, ਤੇ ਨਹੀਂ ਤੇ ਇਹ ਗੱਲ ਇਹੋ ਹੀ ਲੱਗਦੀ ਮੰਮੀ ਮੈਨੂੰ, ਨਹੀਂ ਤਾਂ ਆਪਦੇ ਘਰੇ ਬਾਰੇ ਨਹੀਂ ਸੋਚਦੀ, ਆਪਦੇ ਘਰ ਵਾਲੇ ਬਾਰੇ ਨਾ ਸੋਚਦੀ ਹੈ।
ਉਹਨੂੰ ਕਿਸੇ ਗੱਲ ਨਾਲ ਨਹੀਂ ਹੈਗਾ ਜੇ।
ਉਹ ਭੱਜ ਭੱਜ ਸ਼ੰਮੀ ਦੇ ਪਿੱਛੇ ਪਈ ਹੈ, ਸ਼ੰਮੀ ਦਾ ਕੀ, ਸ਼ੰਮੀ ਦਾ ਕੀ।
ਤੋਂ ਤੁਹਾਨੂੰ ਕਹਿੰਦੀ ਰਹੀ, ਹਾਂਜੀ ਭਾਜੀ ਦਾ ਵਿਆਹ ਦੂਜਾ ਕਰ ਦਿੰਦੇ ਆ ਇਹਨਾਂ ਦਾ ਹੋਏ। ਜੇ ਗੱਲ ਹੋਈ ਵਿਆਹ ਦੀ, ਮੈਂ ਆ ਗਈ ਆ, ਗੱਲ ਤੁਰ ਪਈ ਐ, ਤੇ ਸਾਲਾ ਪੈ ਗਿਆ ਨਾ ਨਾਲ ਹੀ ਉਹਨੂੰ। ਨਿਕਲਣ ਦੀ ਕੀਤੀ ਹੈ ਨਾ, ਖਲੇਰਾ ਉਸੇ ਨੇ ਪਾਇਆ ਨਾ, ਨਹੀਂ ਤੇ ਗੱਲ ਕਿਸੇ ਪਾਸੇ ਨਿਕਲਣੀ ਸੀ ਅਜੇ।
ਮੇਰੇ ਤੇ ਸਮਝ 'ਚ ਕੁਛ ਨਹੀਂ ਆਉਂਦਾ ਅੰਜੂ, ਮੈਂ ਕੀ ਕਰਾਂ, ਮੈਨੂੰ ਕੁਛ ਨਹੀਂ ਆਉਣਾ, ਮੈਨੂੰ ਕੁਛ ਨਹੀਂ ਪਤਾ ਲੱਗਦਾ ਪਿਆ।
ਤੁਸੀਂ ਨਾ ਨਜਾਇਜ਼ ਸੋਚੋ, ਕੋਈ ਵੀ ਗੱਲ ਨਾ ਸੋਚੋ। ਤੁਸੀਂ ਬਸ ਇੱਧਰ ਹੁਣ ਧਿਆਨ ਦਿਵੋ ਕਿ ਹੁਣ ਕੀ ਅੱਗੋਂ ਕਰਨਾ ਹੈਗਾ ਵੈ। ਤੁਸੀਂ ਛੱਡ ਦੋ ਸੋਚਣਾ।
ਮੰਮੀ, ਤੁਸੀਂ ਕੀ ਚਾਹੁੰਦੇ ਹੋ? ਤੁਸੀਂ ਕੀ ਚਾਹੁੰਦੇ ਹੋ? ਤੁਸੀਂ ਇਹੋ ਹੀ ਚਾਹੁੰਦੇ ਸੀ ਨਾ, ਜੋ ਤੁਸੀਂ ਚਾਹੁੰਦੇ ਉਹੀ ਹੁੰਦਿਆ ਨਾ।
ਪੁੱਤ ਉਹ ਵੀ ਬੱਚੇ, ਪੁੱਤ ਉਹ ਵੀ ਬੱਚੇ ਘਰ ਹੋਣੇ ਚਾਹੀਦੇ ਸੀ ਨਾ, ਵੀ ਤੁਹਾਡਾ ਵਿਆਹ ਵਾ ਕਰਾਂ, ਮੈਂ ਖੁਸ਼ੀਆਂ ਮਨਾਵਾਂ ਤੇ ਉਹ ਮੇਰੇ ਬਾਹਰ ਹੋਣ, ਉਹ ਵੀ ਮੈਨੂੰ ਅੱਖਾਂ ਦੇ ਸਾਹਮਣੇ ਨਜ਼ਰ ਆਉਣੇ ਚਾਹੀਦੇ ਆ।
ਤੇ ਮੰਮੀ, ਜਿਹੜੇ ਖੁਸ਼ੀਆਂ 'ਚ ਖੁਸ਼ ਹੀ ਨਹੀਂ ਹੋਣਗੇ, ਉਹ ਕਿੱਥੇ ਖਲੋਣਗੇ ਨਾਲ? ਇਹ ਵੀ ਤਾਂ ਤੁਸੀਂ ਦੇਖੋ ਨਾ, ਤੁਸੀਂ ਸਿਆਣੇ ਬਿਆਣੇ ਹੋ। ਜਿਹੜਾ ਬੰਦਾ ਕਿਸੇ ਦੀ ਖੁਸ਼ੀ 'ਚ ਖੁਸ਼ ਹੁੰਦਾ, ਉਹੀ ਨਾਲ ਖਲੋਂਦਾ ਵੈ। ਨਜ਼ਰ ਆ ਗਿਆ ਨਾ ਕਿੰਨਾ ਕੋਈ ਕੋਈ ਖੁਸ਼ ਹੈਗਾ ਵੈ। ਬਹਾਨੇ ਬਹਾਨੇ ਇੱਕ ਇੱਕ ਕਰਕੇ ਤੁਰੀ ਜਾਂਦੇ ਨੇ।
ਪਹਿਲੋਂ ਸਾਰੇ ਮੇਰੇ ਨਾਲ ਸੀ, ਲਾਸਟ ਵਿੱਚ ਸਾਰੇ ਨਿਕਲ ਗਏ ਤੇ ਮੈਨੂੰ ਫਸਾ ਕੇ ਗਾਂਹ ਗਏ। ਮੈਂ ਤਾਂ ਅਸੀਂ ਚਾਹੁੰਦੀ ਆ ਵੀ ਇਸ ਤਰ੍ਹਾਂ ਕਰੋ।
ਕਾਹਦਾ ਫਸਾਣਾ ਮੰਮੀ? ਕਿਸ ਗੱਲ ਦਾ ਫਸਾਣਾ ਇਹਦੇ ਵਿੱਚ?
ਜੇ ਅੱਜ ਉਹ ਹੁੰਦੇ ਤੇ ਮੈਨੂੰ ਕੀ ਲੋੜ ਪਈ ਸੀ ਬੋਲਣਾ? ਆਪਾਂ ਆਪਣੇ ਘਰ ਖੁਸ਼ੀਆਂ ਮਨਾਉਣੀਆਂ, ਸਾਰੇ ਕੰਮ ਕਰਨੇ ਸੀ, ਬੱਚੇ ਮੇਰੇ ਸਾਰੇ ਇਕੱਠੇ ਹੋਣੇ ਸੀ।
ਆ ਮੈਨੂੰ ਸਾਹਿਲ ਦੀ ਸਮਝ ਨਹੀਂ ਆਉਂਦੀ। ਮੇਰਾ ਇਰਾਦਾ ਜਦੋਂ ਆਉਂਦਾ ਨਾ, ਇਹਨਾਂ ਇੱਕ ਗੱਲ ਕਰਦਾ ਵਾ, ਤੂੰ ਲੈ ਆ ਸਿਮਰਤ ਨੂੰ ਵੀ, ਤੂੰ ਲੈ ਆ ਆਪਦਾ ਨਿਆਣਾ ਵੀ, ਰਹਿ ਤੂੰ ਘਰੇ। ਜੇ ਤੂੰ ਮੇਰੀ ਖੁਸ਼ੀ ਨਹੀਂ ਨਾ ਵੇਖੀ ਤੇ ਮੈਂ ਘਰ ਛੱਡ ਕੇ ਚੱਲ ਜਾਣਾ ਵਾ।
ਹਾਂ, ਹੁਣ ਗਿਆ ਵਾ ਨਾ, ਵੇਖ ਕੀ ਕਰਕੇ ਆਉਂਦਾ ਵਾ।
ਮੰਮੀ, ਕੀ ਕਰਨਾ ਕਰਾਣਾ? ਅਸਲ ਗੱਲ ਕੀ ਹੈਗੀ ਹੈ, ਅੱਜ ਸੁਣ ਲਓ। ਪਹਿਲਾਂ ਤਾਂ ਤੁਹਾਨੂੰ ਮਿੱਠੀਆਂ ਗੋਲੀਆਂ ਲਾਂਦੀ ਰਹੀ, ਮਿੱਠੀ ਮਿੱਠੀ ਬਣਦੀ ਰਹੀ, ਤੁਹਾਡੇ ਨਾਲ ਲੱਲੇ ਪੋਪੜੇ ਲਾਂਦੀ ਰਹੀ। ਹਾਂਜੀ, ਭਾਜੀ ਲਈ ਕੁੜੀ ਵੇਖੋ, ਅਸੀਂ ਸ਼ੰਮੀ ਨੂੰ ਨਹੀਂ ਰੱਖਾਂਗੇ, ਉਹ ਬੱਚਾ ਜੰਮਣ ਜੋਗੀ ਨਹੀਂ ਗੀ, ਉਹ ਬਾਂਝ ਹੈ। ਕਿੰਨਾ ਕੁਛ ਉਹਦੇ ਨਾਲ ਲੜਦੀ ਝਗੜਦੀ, ਆਪਣੇ ਬੱਚੇ ਨੂੰ ਹੱਥ ਵੀ ਨਹੀਂ ਸੀ ਲਾਣ ਦਿੰਦੀ ਗੀ। ਕਿੰਨਾ ਦਿਖਾਵਾ ਕਰਦੀ ਰਹੀ ਹੈ, ਕਿੰਨੀ ਤੁਹਾਡੇ ਫੇਵਰ 'ਚ ਰਹੀ ਹਰ ਗੱਲ ਤੇ। ਤੇ ਜਦੋਂ ਮੌਕਾ ਆ ਗਿਆ ਖੁਸ਼ੀਆਂ ਦਾ, ਤੇ ਇਹ ਪਤਲੀ ਗਲੀ 'ਚ ਨਿਕਲ ਗਈ ਤੇ ਮਗਰ ਮਗਰ ਹੀ ਆਪਣਾ ਬੰਦੇ ਨੂੰ ਲੈ ਤੁਰ ਪਈ। ਉਹ ਤੇ ਲੈ ਕੇ ਗਈ ਗਈ, ਤੇ ਭਰਾ ਦਾ ਦਿਮਾਗ ਵੀ ਉਨਾ ਹੀ ਹੈ, ਛੱਡ ਕੇ ਚਲ ਗਿਆ ਨਾ ਮਿੰਟ ਤੋਂ ਪਹਿਲਾਂ ਤੁਹਾਨੂੰ ਵੀ। ਇਹ ਜੇ ਰਿਸ਼ਤੇ ਤੁਹਾਡੇ। ਕੀ ਕਰਨਾ ਇਹੋ ਜਿਹੇ ਰਿਸ਼ਤਿਆਂ ਨੂੰ? ਆਪਣੀਆਂ ਖੁਸ਼ੀਆਂ ਵੱਲ ਅਸੀਂ ਆਪ ਹੀ ਧਿਆਨ ਦੇ ਲੈਂਦੇ ਆ। ਜਦੋਂ ਸਾਡਾ ਘਰ-ਬਾਰ ਆਪਣਾ ਸਹੀ ਹੋ ਜਾਏਗਾ ਨਾ, ਵੇਖਿਓ ਆਪੇ ਮੂੰਹ ਚੁੱਕਦੇ ਆਣਗੇ, ਕਿਸੇ ਨੇ ਨਹੀਂ ਉੱਥੇ ਰੱਖਣਾ, ਇਹ ਤੁਹਾਨੂੰ ਵੀ ਪਤਾ ਵੈ। ਮੂਡ ਆਪਣਾ ਠੀਕ ਕਰੋ ਤੇ ਵਿਆਹ ਵੱਲ ਧਿਆਨ ਦਿਓ, ਵਿਆਹ ਦੀਆਂ ਤਿਆਰੀਆਂ ਕਰੋ। ਕਿੰਨੇ ਖੁਸ਼ ਸੀ ਕੱਲ ਤੁਸੀਂ, ਹੈਂ? ਗੱਜ ਵੱਜ ਕੇ ਵਿਆਹ ਕਰਨਾ ਹੈ, ਇਹ ਕਰਨਾ ਮੈਂ, ਉਧਰ ਧਿਆਨ ਦਿਓ। ਕੁਝ ਕਹੋ ਮੈਨੂੰ ਅੱਗੋਂ।
ਕੀ ਕਵਾਂ ਮੈਂ? ਪਹਿਲੋਂ ਤੇ ਉਹਦੇ ਕੋਈ ਕੰਮ ਨਹੀਂ ਗੱਲ ਸੁਣਦੀ, ਨਾ ਉਹਨੂੰ ਨਿਆਣਾ ਫੜਾਉਂਦੀ, ਨਾ ਕੁਛ ਗੱਲ ਸੁਣਦੀ, ਨਾ ਉਹ ਰੋਟੀ ਦਿੱਤੀ ਖਾਂਦੀ ਸੀ। ਪਤਾ ਨਹੀਂ ਉਹਨੂੰ ਕੀ ਹੋ ਗਿਆ, ਭੈਣ ਦੀ ਬਣ ਕੇ ਭੈਣ ਦੇ ਮਗਰ ਹੀ ਚਲੀ ਗਈ। ਦੱਸ ਮੈਂ ਕੀ ਕਰ ਸਕਦੀ ਹਾਂ?
ਉਹ ਅੱਜ ਵੀ ਭੈਣ ਦੀ ਨਹੀਂ ਹੈਗੀ ਜੇ, ਮੈਂ ਤੁਹਾਨੂੰ ਇਹ ਵੀ ਹੁਣ ਦੱਸਾਂ।
ਉਹ ਭੈਣ ਦੀ ਆ ਤੇ ਨਾਲ ਗਈ ਆ, ਜੇ ਨਾ ਭੈਣ ਦੀ ਹੁੰਦੀ ਤੇ ਇੱਥੇ ਰਹਿੰਦੀ।
ਨਹੀਂ ਮੰਮੀ, ਉਹ ਭੱਜੀ ਐ ਦੁਨੀਆਦਾਰੀ ਤੋਂ, ਰਿਸ਼ਤੇਦਾਰਾਂ ਤੋਂ, ਕਿ ਵਿਆਹ ਹੋਏਗਾ, ਮੈਂ ਵਿੱਚ ਨਹੀਂ ਖਲੋਵਾਂਗੀ, ਕੱਲ ਨੂੰ ਕੋਈ ਗੱਲਬਾਤ ਹੋਏਗੀ, ਕੋਈ ਪੁੱਛੇਗਾ ਤੇ ਮੈਂ ਸਾਈਡ ਤੇ ਹੀ ਹੋ ਜਾਵਾਂਗੀ। ਪਹਿਲਾਂ ਤਿਆਰੀਆਂ ਕਰਾਤੀਆਂ, ਸਲਾਹਾਂ ਪੱਕੀਆਂ ਕਰਾਤੀਆਂ, ਹੁਣ ਰਿਸ਼ਤੇ 'ਚ ਵੀ ਨਿਕਲ ਗਈ ਐ। ਆਪ ਤਾਂ ਨਿਕਲੀ ਨਿਕਲੀ, ਬੰਦੇ ਨੂੰ ਨਾਲ ਹੀ ਲੈ ਕੇ ਗਈ ਐ। ਦੋਨੋਂ ਮੀਆਂ ਬੀਬੀ ਰਲੇ ਹੋਏ। ਮੰਮੀ, ਸਮਝਣ ਦੀ ਕੋਸ਼ਿਸ਼ ਕਰੋ। ਕਿੱਡੇ ਬਹਾਨੇ ਨਾਲ ਪਹਿਲਾਂ ਉਹਨਾਂ ਬੋਲ ਬੁਲਾਵਾ ਕਰਕੇ ਉਹਨੂੰ ਕਮਰੇ 'ਚ ਬੰਦ ਕਰਤਾ, ਥੋੜੀ ਦੇਰ ਬਾਅਦ ਕੁੰਡਾ ਵੀ ਖੋਲਤਾ। ਗੱਲ ਸਾਡੇ ਤੇ ਸੁੱਟਤੀ ਸਾਰੀ। ਇਹ ਤੂੰ ਹੀ ਕਿਹਾ ਸੀ ਕਮਰੇ 'ਚ ਬੰਦ ਕਰਨ ਨੂੰ, ਅਸੀਂ ਕਿਹਾ ਕਿਸੇ ਨੇ ਵੀ ਉਹਨੂੰ?
ਜਾਂਦਾ ਜਾਂਦਾ ਇਹੀ ਕਹਿ ਗਿਆ ਨਾ, ਮੰਮੀ ਤੁਸੀਂ ਨਹੀਂ ਰੋਕਿਆ। ਦੱਸ ਮੈਂ ਕੀ ਰੋਕਾਂ? ਮੈਨੂੰ ਕਿਹਾ ਹੀ ਜਾਣ ਨੂੰ ਵੀ ਮੈਂ ਰੋਕਣਾ ਸੀ? ਤੇਰੇ ਘਰ ਦੀ, ਤੇਰੇ ਬੱਚੇ, ਤੂੰ ਗਾਂਹ ਕੇ ਰੋਕ ਵੀ ਤੂੰ ਨਹੀਂ ਜਾਣਾ। ਉਹਦਾ ਕੰਮ ਹੈ ਜਾਣਾ ਜਾਵੇ, ਮਗਰ ਨਹੀਂ, ਇਹ ਤਾਂ ਮੈਨੂੰ ਲੱਗਦਾ।
ਅਸੀਂ ਥੋੜੀ ਉਹਨੂੰ ਕਿਹਾ ਜਾ, ਆਪੇ ਤੁਰੀ ਜਾਂਦੀ ਗਾਂਹ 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 ਗਾਂਹ।
ਮੰਮੀ, ਗੱਲ ਬਿਲਕੁਲ ਸਹੀ ਜੇ ਦੀ, ਉਹ ਗੱਲ ਸਹੀ ਗੱਲ ਕਿ ਨਹੀਂ? ਇਹ ਪਹਿਲਾਂ ਇਹੋ ਹੀ ਨਾ ਵੇਖਣਾ ਨਹੀਂ ਚਾਹੁੰਦੀ ਵੀ ਇਹਨੇ ਜ਼ਹਿਰ ਦੇ ਦੇਣਾ ਮੈਨੂੰ, ਮੇਰੇ ਬੱਚੇ ਨੂੰ ਕੋਈ ਉਹ ਕਰ ਦੇਣਾ। ਹਾਲੀ ਇੱਕ ਦੋ ਵਾਰੀ ਤੇ ਮੈਂ ਇਹਨੂੰ ਫਿਰ ਪੇਕੇ ਵੀ ਛੱਡ ਕੇ ਆਇਆ ਵੀ ਤੈਨੂੰ ਏਦਾਂ ਨੇ ਜੀਣ ਨਹੀਂ ਦੇਣਾ, ਉੱਥੇ ਰਹਿ ਲਾ ਥੋੜੇ ਦਿਨ ਜਾ ਕੇ। ਨਹੀਂ ਚੱਲ ਬਹੁਤੀ ਗੱਲ ਤੇ ਕਿਰਾਏ ਤੇ ਘਰ ਲੈ ਕੇ ਪਰਾਂ ਰਹਿ ਲੈਨੇ ਆ, ਜੇ ਸਾਡੇ ਤੋਂ ਇੰਨੀ ਔਖੀ ਆ ਤੇ। ਥੋੜੀ ਔਖੀ ਰਹੀ ਇਹਦੇ ਤੋਂ।
ਵੇਖਣਾ ਨਹੀਂ ਚਾਹੁੰਦੀ ਸੀ ਤੇ।
ਇੱਕੇ ਦਮ ਹੀ ਭੈਣ ਦੀ ਬਣ ਗਈ ਹੈ, ਕਿੱਦਾਂ ਹੋ ਸਕਦਾ ਵਾ?
ਉਹ ਗਈ ਹੈ ਤੇ ਮਗਰੇ ਤੁਰ ਪਈ ਇਹ ਵੀ।
ਦੇਖ ਲਓ।
ਇਹਨਾਂ ਤੇ ਕੋਈ ਗੱਲਬਾਤ ਵੀ ਨਹੀਂ ਸੀ, ਨਾ ਇਹਨੂੰ ਕੁਛ ਕਿਹਾ, ਨਾ ਲੈਣਾ ਨਾ ਦੇਣਾ।
ਤੂੰ ਕੀ ਪਤਾ ਉਹ ਗੱਲ ਸਹੀ ਆ, ਇਹਨੂੰ ਪਿੱਛੇ ਫੋਨ ਕਰਦੀ ਹੋਵੇ ਤੇ ਫੋਨ ਤੇ ਗੱਲ ਕਰਕੇ ਉਹਦੇ ਕਹਿਣ ਤੇ ਨਿਕਲ ਗਿਆ ਹੋਵੇ।
ਉਹਨੂੰ ਵੀ ਉਹਨੂੰ ਵੀ ਸੱਦ ਲਿਆ ਫਿਰ ਇਹਨੇ ਫੋਨ ਕਰਕੇ।
ਨਹੀਂ ਤੇ ਸਾਹਿਲ ਜਾਣ ਵਾਲਾ ਹੈਗਾ ਸੀ ਸੋਹਰੇ, ਉਹ ਬੋਲ ਕੇ ਜਾਂਦੇ 4 ਦਿਨ ਪਹਿਲਾਂ, ਬੇਇੱਜ਼ਤੀ ਕਰਕੇ ਜਾਂਦੇ। ਬੇਇੱਜ਼ਤੀ ਕਰਾ ਕੇ ਕੌਣ ਜਾਂਦਾ ਸਹੁਰੇ? ਕੋਈ ਅਣਖ ਵੀ ਤਾਂ ਹੁੰਦੀ ਬੰਦੇ ਦੇ ਅੰਦਰ।
ਦੋ ਦਿਨ ਪਹਿਲਾਂ ਮੇਰੇ ਇਹਨਾਂ ਮੇਰੇ ਖਿਲਾਫ ਹੋ ਗਿਆ ਉਹਦੇ ਸਹੁਰਿਆਂ ਦੇ, ਮੇਰੇ ਵੱਲ ਦੇ ਹੋ ਗਏ, ਆਰਾਮ ਨਾਲ ਸਾਰਿਆਂ ਵਿੱਚ ਗੱਲ ਕੀਤੀ ਇਹਨੇ।
ਉਹੀ ਗੱਲ, ਸਭ ਆਪਸ 'ਚ ਹੀ ਚੱਲਦੀ ਵੀ ਇਹਨਾਂ ਦੀ ਕਹਾਣੀ। ਬਸ ਦਿਖਾਉਂਦੇ ਪਏ ਤੁਹਾਨੂੰ ਕਿ ਤੁਹਾਡੇ ਨਾਲ ਸਾਂ ਤੇ ਤੁਸੀਂ ਹੁਣ ਗਲਤ ਹੋ ਤੇ ਅਸੀਂ ਤਾਂ ਵਿੱਚੋਂ ਚੱਲੇ ਜੇ, ਤੁਸੀਂ ਗਲਤ ਕਰਦੇ ਪਏ ਹੋ। ਕੀ ਗਲਤ ਹੈ ਭਲਾ? ਵਿਆਹ ਕਰਾਉਣਾ ਕੋਈ ਗਲਤ ਗੱਲ ਹੈਗੀ ਹੈ, ਹੈਂ?
ਨਾਲੇ ਚੰਗੀ ਤਰ੍ਹਾਂ ਪਤਾ ਉਹਨਾਂ ਨੂੰ ਕਿ ਉਹਨਾਂ ਦੀ ਕੁੜੀ ਦੇ ਬੱਚਾ ਨਹੀਂ ਹੋ ਸਕਦਾ, ਉਹ ਬਾਂਝ ਆ ਹੈ। ਤੇ ਫਿਰ ਵੀ ਮੰਮੀ, ਮੈਂ ਇਹਨਾਂ ਨੂੰ ਕਦੋਂ ਕਿਹਾ ਸੀ ਵੀ ਕੁੜੀ ਨੂੰ ਇੱਥੇ ਲੈ ਜਾਓ?
ਉਹ ਤਾਂ ਵੀ ਕਿੰਨੀਆਂ ਗੱਲਾਂ ਕਰਕੇ ਗਏ।
ਮੈਂ ਇਹਨਾਂ ਨੂੰ ਇਹ ਵੀ ਗੱਲ ਕਹੀ ਸੀ, ਮੈਂ ਕਿਹਾ ਇੱਥੇ ਰਹੀ ਜਾਵੇ, ਇੱਥੇ ਜਿੱਦਾਂ ਮਰਜ਼ੀ, ਕੋਈ ਗੱਲ ਨਹੀਂ, ਮੈਂ ਇਹਨੂੰ ਕੁਝ ਨਹੀਂ ਕਹਿੰਦਾ, ਹਨਾ? ਪਰ ਆਹ ਕੰਮ ਤਾਂ ਕਰਨਾ ਹੀ ਆ।
ਅਸੀਂ ਕਿਹਾ ਹੀ ਨਹੀਂ ਲੈ ਜਾਓ, ਨਾ ਹੀ ਕੁਛ ਕੱਢਿਆ ਉਹਨੂੰ, ਉਹ ਤੇ ਆਪ ਹੀ ਆ ਕੇ ਲੈ ਗਏ, ਆਪ ਹੀ ਰਸਤਾ ਕਲੀਅਰ ਕਰ ਗਏ।
ਸਾਹਿਲ ਦੀਆਂ ਗੱਲਾਂ ਵੇਖੋ ਨਾ, ਉਹਨਾਂ ਤੇ ਕੋਈ ਇਲਜ਼ਾਮ ਨਹੀਂ, ਸਿਮਰਤ ਨਾਲ ਕੋਈ ਗੁੱਸਾ ਨਹੀਂ, ਸਾਰਾ ਇਲਜ਼ਾਮ ਹੀ ਸਾਡੇ ਤੇ ਲਾਤਾ ਹੈ ਕਿ ਅਸੀਂ ਕੱਢਿਆ ਉਹਨਾਂ ਨੂੰ ਬਾਹਰ, ਬੱਚੇ ਤੋਂ ਦੂਰ ਕੀਤਾ ਹੈ।
ਲਾ ਕੇ ਤੁਸੀਂ ਬਸ ਮੈਂ ਤੇ ਇਹੀ ਚਾਹੁੰਦੀ ਹਾਂ ਵੀ ਇਹ ਦੋਵੇਂ ਭਰਾ ਰਲ ਕੇ ਰਹਿਣ, ਰਲ ਕੇ ਸਾਰਾ ਕੰਮ ਕਰਨ, ਮਗਰ ਇਹ ਤੇ ਇਸ ਤਰ੍ਹਾਂ ਦੀ ਮੈਨੂੰ ਕੋਈ ਨਜ਼ਰ ਹੀ ਨਹੀਂ ਆਇਆ। ਮੈਂ ਇਹਨਾਂ ਨੂੰ ਇਕੱਠਿਆਂ ਹੀ ਕਰਦੀ ਰਹੀ ਹਾਂ, ਮੈਂ ਲੜਾਈ ਪਾਉਣ ਨਹੀਂ ਦਿੱਤੀ, ਮਗਰ ਅੱਜ ਇਹ ਲਾਸਟ ਤੇ ਲੜਾਈ ਪਾ ਕੇ ਆਪ ਨਿਕਲ ਗਿਆ।
ਪਿਆਰ, ਪਰਿਵਾਰ, ਭਰਾ, ਕੀ ਕਹਿੰਦੇ ਹੋ? ਸ਼ਰੀਕ ਹੈ ਸ਼ਰੀਕ, ਜੋ ਖੁਸ਼ੀਆਂ ਨਹੀਂ ਵੇਖਦੇ।
ਵੇਖ ਲਓ ਮੰਮੀ ਕੀ ਕਹਿ ਗਈ ਹੈ। ਪਰ ਜੋ ਵੀ ਕਹਿ ਗਈ ਹੈ ਨਾ, ਸਾਰਾ ਕੁਝ ਸਹੀ ਕਹਿ ਕੇ ਗਈ ਆ। ਲੱਗਦੀਆਂ ਗੱਲਾਂ ਦਿਲ ਨੂੰ, ਪਰ ਹੈ ਤਾਂ ਸੱਚ ਆ ਨਾ। ਆ ਸ਼ਰੀਕ ਨਹੀਂ ਤੇ ਹੋਰ ਕੀ ਆ, ਜਿਹੜਾ ਭਰਾ ਦੀ ਖੁਸ਼ੀ ਨਹੀਂ ਵੇਖ ਸਕਦਾ, ਜਨਾਨੀ ਦੇ ਪਿੱਛੇ ਪਿੱਛੇ ਭੱਜ ਗਿਆ ਵਾ।
ਇਹੋ ਹੀ ਤੇ ਗੱਲ ਹੈ ਪੁੱਤ, ਇਹੋ ਹੀ ਤੇ ਸੋਚਣ ਵਾਲੀ ਸਮਝਣ ਵਾਲੀ ਗੱਲ ਸੀ। ਅੱਜ ਉਹ ਖਲੋਂਦਾ ਤਾਂ ਅੱਜ ਕੋਈ ਲੋੜ ਨਹੀਂ ਕਿ ਆਪਾਂ ਇਸ ਤਰ੍ਹਾਂ ਕਰਦੇ।
ਮੈਂ ਕਿਹੜੇ ਵੇਲੇ ਕਿਹਾ ਤੂੰ ਉਹਦੀ ਜਨਾਨੀ ਛੱਡ ਦੇ ਜਾਂ ਨਾ ਛੱਡ ਕੋ ਕਰ? ਉਹਨੇ ਅੱਜ ਨਾ ਕੱਲ ਨੂੰ ਉਹ ਤੇਰੇ ਕੋਲ ਹੀ ਆਉਣਾ, ਤੇਰੀ ਕੁੜੀ ਹੈ, ਤੇਰੇ ਕੋਲ ਹੀ ਰਹਿਣਾ।
ਨਾ ਪੁੱਤ, ਤੂੰ ਵੱਡਾ ਵਾ, ਤੂੰ ਨਾ ਇੰਜ ਕਹਿ, ਉਹ ਤੇਰਾ ਛੋਟਾ ਭਰਾ ਵਾ। ਤੁਸੀਂ ਸ਼ਰੀਕ ਥੋੜੀ ਜੇ, ਤੁਸੀਂ ਤੇ ਭਰਾ ਭਰਾ ਜੇ, ਤੂੰ ਨਾ ਇਸ ਤਰ੍ਹਾਂ ਬੋਲ ਮੇਰਾ ਪੁੱਤ।
ਕੀ ਨਾ ਬੋਲਾਂ ਤੇ ਕੀ ਨਾ ਬੋਲਾਂ? ਮੇਰੀ ਗੱਲ ਸੁਣੋ ਮੰਮੀ, ਆ ਗੱਲਾਂ ਕੀ ਆ? ਮੇਰੀ ਗੱਲ ਸੁਣੋ, ਉਦੋਂ ਮੈਨੂੰ ਕੀ ਕਹਿੰਦਾ ਸੀਗਾ ਹੈ? ਆ ਮੇਰੀ ਕੁੜੀ ਜਿਹੜੀ ਨਾ, ਇਹ ਤੂੰ ਰੱਖ ਲੈ ਭਾਜੀ, ਹੈ? ਤੇ ਅੱਜ ਉਸੇ ਕੁੜੀ ਕਰਕੇ, ਉਸੇ ਆਪਣੀ ਘਰ ਦੀ ਕਰਕੇ ਘਰ ਭਰਾ ਨੂੰ ਛੱਡ ਕੇ ਚਲ ਗਿਆ ਵਾ। ਦੱਸ ਮੈਨੂੰ ਕਿੰਨਾ ਕੁ ਤੇਰਾ ਦਾ ਜਵਾਬ ਦੇ ਦਿੰਦਾ? ਇਹ ਗੱਲਾਂ ਸ਼ਰੀਕਾਂ ਵਾਲੀਆਂ ਹੀ ਆ।
ਭਰਾ ਹੈ ਤੇਰਾ ਛੋਟਾ, ਤੂੰ ਸਮਝਦਾ ਹੈ, ਕੋਈ ਗੱਲ ਨਹੀਂ ਪੁੱਤ।
ਮੇਰੀ ਗੱਲ ਸੁਣੋ ਮੰਮੀ, ਜੇ ਥੋੜੇ ਦਿਨ ਰੁਕ ਜਾਂਦਾ ਤਾਂ ਕੀ ਸੀ ਇਹਨੂੰ? ਦੱਸ, ਇਹਦੀ ਸਿਮਰਤ ਵੀ ਲਿਆ ਦਿੰਦਾ, ਇਹਦਾ ਜਵਾਕ ਵੀ ਲਿਆ ਦਿੰਦਾ। ਥੋੜੇ ਦਿਨ ਰੁਕਦਾ ਸਹੀ, ਭਰਾ ਤੇ ਯਕੀਨ ਤੇ ਕਰਦਾ। ਮੈਨੂੰ ਇਹਦਾ ਧਿਆਨ ਹੀ ਕੀ ਇਹਨੂੰ ਦੱਸ ਕੀ ਨਹੀਂ ਦਿੱਤਾ ਇੱਥੇ? ਜੋ ਵੀ ਕਹਿੰਦਾ ਇਹਦੇ ਮੂੰਹ ਕੱਢਣ ਤੋਂ ਪਹਿਲਾਂ ਨੂੰ ਲਿਆ ਦਿੰਦਾ ਰਿਹਾ। ਬਿਜ਼ਨਸ ਤੱਕ ਮੈਂ ਇਹਨੂੰ ਕਦੀ ਹਿਸਾਬ ਨਹੀਂ ਲਿਆ ਤੱਕ। ਹਿਸਾਬ ਕਰਦਾ ਜੋ ਵੀ ਹੈ, ਮੈਂ ਕੋਈ ਗੱਲ ਹੀ ਨਹੀਂ ਹੈ, ਜਿੱਦਾਂ ਮਰਜ਼ੀ ਤੂੰ ਕਰ, ਪਰਵਾਹ ਹੀ ਨਾ ਕਰ, ਜੋ ਤੈਨੂੰ ਚਾਹੀਦਾ ਦੱਸ, ਠੀਕ ਹੈ? ਕਦੀ ਮੈਂ ਕੋਈ ਇਹਨਾਂ ਹਿਸਾਬ ਦੀ ਤੇਰ ਮੇਰੇ ਵਾਲੀ ਗੱਲ ਨਹੀਂ ਕੀਤੀ, ਭਰਾ ਸਮਝਿਆ ਨੂੰ, ਪਰ ਇਹਨੇ ਕੀ ਸਮਝਿਆ ਮੈਨੂੰ? ਛੱਡ ਕੇ ਚਲ ਗਿਆ ਨਾ ਅੱਜ। ਬਣਿਆ ਕਿਹਨਾਂ ਦਾ ਫਿਰ? ਸਹੁਰਿਆਂ ਦਾ ਜਾ ਕੇ, ਹਨਾ?
ਤੇ ਉਹਨਾਂ ਨੇ ਵੀ ਨਾ, ਉਹਨਾਂ ਨੇ ਪਤਾ ਗੱਲ ਕੀ ਕਰਨਾ ਜੇ, ਹੁਣ ਵੇਖਿਓ, ਬਲਦੀ ਤੇ ਤੇਲ ਪਾਉਣਾ ਜੇ, ਇਹੋ ਕੰਮ ਕਰਨਾ ਜੇ, ਚੱਲ ਜੇ ਹੁਣ ਘਰੇ।
ਹੋਣਾ ਤੇ ਇਹੋ ਕੁਛ ਹੀ ਆ। ਇਹਨੂੰ ਮਨਾ ਕੀਤਾ ਸੀ, ਨਾ ਜਾਂਦਾ ਤਾਂ ਕੁਛ ਵੀ ਨਹੀਂ ਸੀ ਹੋਣਾ, ਉਹਨੇ ਆਪੇ ਹੀ ਆ ਜਾਣਾ ਸੀਗਾ।
ਪਰ ਨਹੀਂ, ਉਹਦੇ ਗੱਲ ਪੱਲੇ ਪੈਂਦੀ ਨਹੀਂ ਹੈ। ਕੀ ਕਰੀਏ ਹੁਣ?
ਤੂੰ ਤੇ ਬੜਾ ਕੁਛ ਸੋਚਿਆ ਪੁੱਤ, ਉਹਨੇ ਨਹੀਂ ਸਮਝਿਆ ਤੈਨੂੰ।
ਮੰਮੀ, ਪਤਾ ਗੱਲ ਕੀ ਆ? ਗੱਲ ਇਹ ਆ, ਇਹ ਤੇ ਚਲ ਗਿਆ ਉੱਥੇ ਆ, ਸਹੀ ਆ ਨਾ? ਉਹ ਅਗਲਿਆਂ ਦੀ ਕੁੜੀ ਇੱਥੋਂ ਹੁਣੇ ਹੁਣੇ ਕੱਢੀ ਆ, ਉਹ ਸਤੇ ਪਏ ਆ। ਉਹਨਾਂ ਨਹੀਂ ਸੋਚਣਾ ਇਹਦਾ ਭਰਾ ਵਾ ਤੇ ਕੌਣ ਆ। ਇਹ ਨਾ ਹੋਵੇ ਤੇ ਗੱਲ ਜ਼ਿਆਦੀ ਵੱਧ ਜੇ। ਇਹ ਭਾਵੇਂ ਮੈਨੂੰ ਸ਼ਰੀਕ ਸਮਝੇ, ਜੋ ਮਰਜ਼ੀ ਸਮਝੇ, ਮੇਰਾ ਤਾਂ ਭਰਾ ਨਾ, ਮੇਰਾ ਧਿਆਨ ਇਹਦੇ ਵੱਲ ਆ। ਤੇ ਜੇ ਉੱਥੇ ਗੱਲ ਕਿਤੇ ਜ਼ਿਆਦਾ ਵੱਧ ਗਈ ਨਾ, ਤੇ ਮੈਨੂੰ ਉੱਥੇ ਜਾਣਾ ਪੈਣਾ ਵਾ। ਤੇ ਇਹ ਨਾ ਹੋਵੇ ਤੇ ਮੈਂ ਚੱਲ ਜਾਂ ਤਾਂ ਖਲਾਰਾ ਜ਼ਿਆਦਾ ਪੈ ਜੇ।
ਇਹੋ ਹੀ ਤੇ ਪੁੱਤ ਮੈਨੂੰ ਡਰ ਈ, ਇਹੋ ਹੀ ਤੇ ਮੈਨੂੰ ਖਾਈ ਜਾਣ ਡਿਆ ਈ, ਹੋਰ ਮੈਂ ਕੀ ਕਹਿਣ ਡਈ ਤੁਹਾਨੂੰ।
ਕੋਈ ਊਚ ਨੀਚ ਹੋ ਗਈ ਨਾ ਉੱਥੇ, ਇਹ ਚਲ ਗਿਆ ਮੂੰਹ ਚੁੱਕ ਕੇ ਉੱਥੇ, ਅਗਲੇ ਨੇ ਪਤਾ ਨਹੀਂ ਇਹਨੂੰ ਕੀ ਕਹਿ ਦੇਣਾ, ਕੀ ਨਹੀਂ ਕਰ ਦੇਣਾ।
ਇਹੋ ਹੀ ਤੇ ਮੈਨੂੰ ਜੀਣ ਨਹੀਂ ਦੇਣ ਡਿਆ, ਇਹੋ ਹੀ ਤੇ ਮੈਨੂੰ ਤੰਗ ਕਰਨ ਡਿਆ ਵੀ ਕੀ ਆਗਾ, ਕੀ ਹੋ ਗਿਆ, ਕੀ ਨਹੀਂ, ਕੋਈ ਸਮਝ ਨਹੀਂ ਆਉਣ ਡਈ।
ਹੁਣ ਇਹਨੂੰ ਫੋਨ ਵੀ ਲਾਓ ਤਾਂ ਫੋਨ ਵੀ ਨਹੀਂ ਚੁੱਕਣਾ ਹੁਣ ਇਹਨੇ ਸਾਡਾ।
ਕੋਈ ਗੱਲ ਹੋ ਗਈ ਤੇ ਤੈਨੂੰ ਹੀ ਜਾਣਾ ਪੈਣਾ, ਹੋਰ ਕਿੰਨੇ ਜਾਣਾ?
ਇਹ ਤੋਂ ਪਹਿਲਾਂ ਕੋਈ ਗੱਲ ਹੋਵੇ, ਮੈਂ ਪਹਿਲਾਂ ਜਾ ਕੇ ਲੱਭਦਾ ਇਹਨੂੰ ਕਿਤੇ ਨਾ ਕਿਤੇ, ਕਿੱਥੇ ਗਿਆ ਵਾ। ਵੇਖਣਾ ਮੰਮੀ, ਮੈਂ ਇਹਨੂੰ ਵੇਖ ਕੇ ਆਉਣਾ ਕਿੱਥੇ ਹੈ।
ਹਾਏ ਰੱਬਾ, ਮੈਂ ਤਾਂ ਫੇਰ ਖੁਸ਼ੀ ਮਨਾਉਂਗੀ ਆਪਣੇ ਘਰ 'ਚ। ਮੇਰੇ ਘਰ 'ਚ ਤਾਂ ਸੋਗ ਜਿਹਾ ਹੀ ਪੈ ਗਿਆ। ਉਹ ਮੁੰਡਾ ਵੀ ਨਿਕਲ ਗਿਆ, ਨਿਆਣੇ ਵੀ ਨਿਕਲ ਗਏ। ਇਹ ਹੁਣ ਟੈਨਸ਼ਨ 'ਚ ਪੈ ਗਿਆ, ਮੈਂ ਕਰਾਂ ਤੇ ਕਰਾਂ ਕੀ, ਮੈਨੂੰ ਇਹ ਦੁੱਖ ਖਾਈ ਜਾਣ ਡਿਆ ਵਾ। ਮੈਂ ਕਿਤੇ ਜੋਗੀ ਨਹੀਂ ਰਹਿੰਦੀ ਵਾਧੂ।